ਆਪਣੇ ਪਹਿਲਾਂ ਹੈ ਨਹੀਂ ਮੈਂ ਕਰਤਾ ਜਾਂਦੇ ਨਹੀਂ
ਲੈ ਵੀ ਮਿੱਤਰੋ, ਮਨਦੀਪ ਬਾਵੇ ਕੀ ਮਸ਼ੀਨ ਚੱਲ ਪਈ ਤੇ ਪਹਿਲਾ ਕਿੱਲਾ ਅੱਜ ਵੱਢਦੀ ਆ। ਤੇ ਇੱਧਰ ਦੇਖੋ ਬਈ ਮਨਦੀਪ ਬਾਵਾ ਮੇਰਾ ਬੇਟਾ, ਤੇ ਮਨਦੀਪ ਬਾਵਾ ਚੈਨਲ ਵਾਲਾ ਸੱਤ ਸੌ ਛਿਆਸੀ ਵਾਲਾ ਉਹ ਫਿਰ ਰਿਹਾ। ਤੇ ਇੱਕ ਕਿੱਲਾ ਵੱਢਿਆ ਹਲੇ ਤੇ ਇੱਕ ਟੈਂਕ ਕੋ ਨਿਕਲਾ ਅਠਾਰਾਂ ਵੀਹ ਕੁਆਂਟਲ ਝਾੜ। ਇੱਧਰਲੀ ਜਗ੍ਹਾ ਸਾਰੀ ਵੱਢਤੀ ਦੇਖੋ, ਕਿੱਲਾ ਹੋਣਾ ਮੇਰੇ ਖਿਆਲ ਨਾਲ। ਤੇ ਟੈਂਕ ਫੁੱਲ ਹਲੇ ਭਰਿਆ ਨਹੀਂ ਤਾਂ ਮੈਨੂੰ ਲੱਗਦਾ। ਤੇ ਇੱਕ ਖੱਤਾ ਹੋਰ ਵੱਢਣਾ, ਦੇਖਦੇ ਹਾਂ ਕੀ ਝਾੜ ਰਹੂਗਾ। ਤੇ ਮੌਸਮ ਦੇਖੋ ਬਈ ਬੱਦਲ ਹੋ ਗਿਆ ਤੇ ਸ਼ਾਮ ਕੇ ਸਾਢੇ ਸਵਾ ਪੰਜ ਦਾ ਟਾਈਮ ਆ। ਤੇ ਮੀਂਹ ਵੀ ਪਿਆ ਤਾਂ ਥੋੜ੍ਹਾ ਥੋੜ੍ਹਾ। ਤੇ ਅੱਜ ਆ ਦਸ ਅਪ੍ਰੈਲ ਤੇ ਮੀਂਹ ਕਿਣ ਮਿਣ ਜੀ ਪਈ ਆ ਦੇਖੋ ਥੋੜ੍ਹੀ ਥੋੜ੍ਹੀ। ਤੇ ਬੱਦਲ ਫੇਰ ਚੜ੍ਹ ਰਿਹਾ ਸਾਹਮਣੇ। ਤੇ ਉਹ ਦੇਖੋ ਬਈ ਦੀਪੂ, ਤੇ ਇੱਕ ਕਿੱਲਾ ਵੱਢਿਆ ਬਈ
और भाई साहब गाइस इधर करो। और गाइस साहब कैसे हो? आज कंपाइन चला दी अपने।
ਤੇ ਪਹਿਲਾ ਕਿੱਲਾ ਵੱਢ ਰਿਹਾ ਇਸ ਸੀਜ਼ਨ ਦਾ। ਤੋ ਫੋਰਮੈਨ ਸਾਹਿਬ ਸ਼ਿੰਦਰ ਸਾਹਿਬ, ਕੀ ਹੋ ਗਿਆ ਵੀਰੇ?
ਲਓ ਜੀ, ਆ ਗਿਆ ਮੀਂਹ।
ਕੁਛ ਵੀ ਨਹੀਂ, ਕੁਛ ਵੀ ਨਹੀਂ ਬਾਈ।
ਤੇ ਖੜਾਈ ਕਿਉਂ ਫਿਰ?
ਉਹ ਤਾਂ ਵੈਸੇ ਹੀ ਵੀਰੇ ਵੜ ਗਿਆ ਖੇਤ ਆਪਣਾ।
ਜੋ ਵੜ ਗਿਆ ਵੈਸੇ ਸ਼ੌਂਕ ਨੂੰ
ਵੀ ਖੇਤ ਵੜ ਗਿਆ ਸਾਰਾ ਦੇਖੋ।
ਉਹ ਆਪਣੀ ਥੋੜਾ ਅੱਜ ਮਸ਼ੀਨ ਚਲਾਈ
ਤੇਰਾ ਚਾਬੀ ਦੇ
ਤੇ ਇੱਕ
ਆਪਾਂ ਨੇ, ਥੋੜਾ ਟਰਾਇਲ
ਯਾਰ ਟੌਨ ਲਾ ਦੇ
ਇੱਕ ਕਿੱਲਾ ਵੱਢਣਾ ਤਾਂ ਇੱਕ ਕਿੱਲਾ ਵੜ ਗਿਆ ਤੇ ਇੱਕ ਟੈਂਕ ਨਿਕਲਿਆ, ਇੱਕ ਕਿੱਲਾ ਉਹ ਬੱਗੀ ਟਰੈਲੀ ਫੋੜ ਛੱਤੀ ਸੌ।
ਲਿੱਤਾ ਆਪਾਂ ਨੇ। ਚਾਬੀ ਕਿੰਨੇ ਦੀ?
ਤੇ ਬਾਕੀ ਜਿਹੜਾ ਮਾੜਾ ਮੋਟਾ ਕੰਮ ਰਹਿ ਰਿਹਾ ਫਿੰਗਰ ਫੁੰਗਰ
ਕੰਮ ਤਾਂ ਐ ਨਹੀਂ, ਬਸ ਵੈਸੇ ਹੀ ਆਪਾਂ ਗਿਆ ਥੋੜੀ ਚੈਕਿੰਗ ਜੀ ਕਰਨੇ ਆ।
ਇਹ ਸ਼ੌਂਕ ਨੂੰ ਬਈ ਲੱਗ ਰਹੇ ਆ ਥੋੜ੍ਹੀ ਜਿਹੀ ਵੀ ਅੱਗਾ ਵੱਢਣਾ ਨਹੀਂ ਕਿਸੇ ਦਾ, ਕਿਉਂਕਿ ਟਾਮਾ ਟਾਮਾ ਕੰਮ ਵਾਲੇ। ਤੇ ਬੱਦਲ ਦੇਖੋ ਬਈ ਚੜ੍ਹ ਕੇ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਦਸ ਅਪ੍ਰੈਲ ਤੇ ਦਿਨ ਆ ਵੀਰੋ ਵੀਰਵਾਰ ਤੇ ਸ਼ਾਮ ਕੇ ਸਵਾ ਪੰਜ ਸਾਢੇ ਪੰਜ ਦਾ ਟਾਈਮ ਆ। ਤੇ ਅੱਜ ਆਪਣੀ ਮਸ਼ੀਨ ਚਲਾਈ ਤੀ ਬਾਈ ਮਨਦੀਪ ਬਾਵੇ ਕੀ ਮਸ਼ੀਨ, ਤੇ ਰਿਪੇਅਰ ਪੂਰ ਤੁਹਾਨੂੰ ਦਿਖਾਈ ਤੀ ਪਿਛਲੇ ਬਲੌਗ ਮਾ ਰਿਪੇਅਰ ਕਰੀ ਦੀ। ਤੇ ਉਸ ਤੋਂ ਬਾਅਦ ਅੱਜ ਚਲਾਈ ਆ ਦਸ ਅਪ੍ਰੈਲ ਨੂੰ, ਕਿੱਲਾ ਕੁ ਵੱਢਿਆ ਦੇਖ ਲਓ ਸਾਹਮਣੇ। ਤੇ ਵੀਹ ਕੁ ਕੁਆਂਟਲ ਦਾ ਝਾੜ ਰਿਹਾ। ਤੇ ਅੱਜ ਵੀਰੋ ਮੀਂਹ ਵੀ ਪਿਆ ਤਾਂ ਥੋੜ੍ਹੀ ਦੇਰ ਪਹਿਲਾਂ ਮੀਂਹ ਪੈ ਕੇ ਹਟਿਆ ਤੇ ਇੰਨਾ ਜ਼ਿਆਦਾ ਨਹੀਂ ਪਿਆ, ਕਿਣਮਿਣ ਪਈ ਸੀ। ਤੇ ਬੱਦਲ ਹਾਲੇ ਵੀ ਚੜ੍ਹ ਕੇ ਖੜਿਆ, ਪੂਰਾ ਬੋਲ ਰਿਹਾ। ਇੱਧਰ ਦੇਖੋ ਪੂਰਾ ਬੱਦਲ ਚੱਲ ਰਿਹਾ, ਇੱਕ ਮਸ਼ੀਨ ਉਹ ਚੱਲ ਰਹੀ ਹੈ ਪਰੇ। ਤੇ ਬਾਕੀ ਇੱਕ ਕਿੱਲਾ ਵੱਢਣਾ ਸੀ ਅੱਜ ਤੇ ਵੱਢਤਾ, ਤੇ ਸ਼ਾਮ ਨੂੰ ਵੱਢਣੇ ਆ।
ਵਿੱਚ ਆਵਾਜ਼ ਆ ਰਹੀ ਹੈ।
ਕੈਂ ਕਿੱਲੇ ਵੱਢਣੇ ਸ਼ਾਮ ਨੂੰ
ਸ਼ਾਮ ਨੂੰ ਆਪਣੇ ਕੋਲ ਅੱਠ ਕਿੱਲੇ ਹੋ ਜਾਣਗੇ ਆਪਣੇ। ਹੁਣ ਪਤਾ ਕੀ, ਥੋੜਾ ਟਰਾਇਲ ਜਿਹਾ ਲਿਆ ਸੀ ਇਹ ਥੋੜਾ ਮੋਟਾ ਮਸ਼ੀਨ ਚੈੱਕ ਕਰਦੇ ਆਪਣੇ ਕੋਈ ਦਾਣਾ ਟੱਪੇ ਦਾ ਸਭ ਕੁਝ, ਪਰ ਰੱਬ ਦੇ ਦੇਣ ਆਪਣੀ ਮਸ਼ੀਨ ਵਧੀਆ ਚੱਲੀ ਆ।
ਬਈ? ਚੈੱਕ ਕਰੀ ਦੀ ਮੜੀ ਜੀ ਮਸ਼ੀਨ। ਹਾਂ, ਵਧੀਆ ਚੱਲੀਏ ਵੀ, ਲੱਡੂ ਵੀ ਖਾਏ ਮਨੇ।
ਲੱਡੂ ਵੰਡੇ ਆਪਾਂ ਨੇ ਤੇ ਵਧੀਆ ਚੱਲੀ ਮਸ਼ੀਨ ਆਪਣੀ।
ਤੇ ਬਾਈ ਇੱਕ ਇੱਕ ਕਮੀ ਛੱਡਦੀ ਇਹਨਾਂ ਨੇ ਵਿਚਾਰੇ ਕਾ ਲਾਣ ਨਹੀਂ ਕੁਛ ਵੀ ਕੱਢਿਆ।
ਬਾਕੀ ਬੱਚੇ ਦੇਖੋ
ਬਈ ਦਾਣੇ ਤੋਂ ਵੀਹ ਕੁਇੰਟਲ ਕੱਢ ਲਈਏ, ਪਰ ਇਸ ਵਾਰ ਤੂੜੀ ਕਿੱਥੇ ਦੀ ਨਿਕਲ, ਕੈਂਕ ਟਰਾਲੀ ਨਿਕਲ ਜਾਈ।
ਦੇਖੋ, ਇਹ ਵੀ ਬੀੜ ਕਰਕੇ ਮਾਰਿਆ, ਤੁਹਾਨੂੰ ਪਤਾ ਹੈ, ਵਲੌਗ ਦੇਖਦੇ ਨੇ ਆਪਣੇ, ਤੇ ਇਹ ਬੀੜ ਦੀ ਮਾਰ ਰਹਿੰਦੇ ਥੋੜੀ ਜਿਹੀ। ਬੀੜ ਦੀ ਮਾਰ ਕਰਕੇ ਬਾਂਦਰਾਂ ਨੇ ਤੰਗ ਕੀਤਾ, ਸੂਰਾਂ ਨੇ, ਉਹਦੇ ਅੱਗੇ ਥੋੜਾ ਕੀ ਹੈ, ਕਣਕ ਜ਼ਿਆਦਾ ਡਾਊਨ ਕਰਕੇ ਦੀ।
ਹਾਂ ਬਾਈ, ਕਿਉਂਕਿ ਆਪਾਂ ਹਰੇਕ ਬਲੌਗਾਂ ਤੁਹਾਨੂੰ ਦਿਖਾਉਣ ਲਵਾ ਜੰਗਲ ਆ ਤੇ ਤਾਰ ਵੀ ਲਾਈ ਹੋਈ ਤੀ ਆਲਾ ਦਾਲਾ, ਤੇ ਮਾੜਾ ਮੋਟਾ ਤਾਂ ਹੀ ਸਮਾਨ ਨਿਕਲ ਗਿਆ ਝਾੜ। ਨਹੀਂ ਸੂਰ ਤੁਹਾਨੂੰ ਪਤਾ ਬਹੁਤ ਆਏ, ਤੇ ਆਪਾਂ ਬਲੌਗਾਂ ਤੁਹਾਨੂੰ ਦਿਖਾਉਂਦੇ ਆ, ਇਸ ਕਰਕੇ ਥੋੜਾ ਝਾੜ ਵੀ ਘੱਟਾ ਤੇ ਲਾਣ ਵੀ, ਤੇ ਕਣਕ ਥੋੜੀ ਜਿਹੀ ਤੁਹਾਨੂੰ ਪਤਾ ਹਲਕੀ ਜਿਹੀ ਇਸ ਕਰਕੇ। ਤੇ ਦੀਪੂ ਨੇ ਕਰਦੀ ਮਸ਼ੀਨ ਸਟਾਰਟ।
ਲੋੜਾ ਨਹੀਂ ਹੈਗੀ।
ਓ ਲੀਵਰ ਔਗਰ ਨਹੀਂ ਲਾਣਾ।
ਲਾ।
ਆਹੀ ਚਲਾ ਕਟਰ ਵਾਲੀ।
ਅੱਛਾ, ਕਟਰਵਾਲ ਚਲਾ ਰਿਹਾ।
ਕਰਨਾ ਲਾ ਦੀ।
ਆਓ ਦੇਖ, ਮੈਂ ਸਟਾਉਂਦਾ, ਉਹ ਮੈਂ ਸਹੀ ਟੋਂਦਾ ਫਿਰ ਯਾਰ। ਲੈ ਵੀ ਇਸਕੀ ਟੈਨਾ ਕੀ ਬਾਜ ਆ ਰਹੀ ਥੋੜੀ ਜੀ ਆ ਰਹੀ ਆ।
ਕਰ ਲੈ ਰੇਸ, ਦੇਖ ਰਹਾ।
ਹੋ ਗਈ ਸੈੱਟ। ਲੈ ਵੀ ਫੋਰਮੈਨ ਨੇ ਆਵਾਜ਼ ਵੀ ਸੈੱਟ ਕਰਦੀ, ਆਵਾਜ਼ ਦਿੱਤੀ ਥੋੜੀ ਜਿਹੀ ਮਸ਼ੀਨ।
ਠੀਕ ਹੈ, ਕਰ ਰਿਹਾ ਜੀ
ਤੇ ਕਣੀਆਂ ਵੀਰੋ ਥੋੜੀ ਥੋੜੀ ਆਉਣ ਲੱਗੀਆਂ, ਤੇ ਦੋ ਤਿੰਨ ਦਿਨਾਂ ਦਾ ਮੌਸਮ ਜਿਹੜਾ ਖਰਾਬ ਦੱਸਿਆ ਹੋਇਆ ਤੇ ਰੱਬ ਨੇ। ਉਹ ਦੇਖ ਲਓ ਬਈ, ਪੂਰੀ ਕਣਕ ਪੱਕਣ ਪੱਕੀ ਖੜੀ ਆ, ਪਰ ਰੱਬ ਨੇ ਦੇਖ ਲਓ ਵੀਰੇ ਦੋ ਦਿਨਾਂ ਤੋਂ ਫੇਰ ਜਿਹੜਾ ਮੌਸਮ ਖਰਾਬ ਆ ਤੇ ਕਿਣਮਿਣ ਹੋਣ ਲੱਗੀ। ਪਹਿਲਾਂ ਵੀ ਥੋੜਾ ਮੀਂਹ ਪਿਆ ਤੋਂ, ਬਾਕੀ ਵੀ ਪਰਮਾਤਮਾ ਦੀ ਮਰਜ਼ੀ ਕੀ ਬਣੇਗਾ।
ਟੈਂਟੀ ਨਹੀਂ ਆ।
ਤੇ ਬਾਕੀ ਇੱਕ ਕਿੱਲਾ
ਰਵਾ ਦੀ ਕੁੜੀ ਨੰਬਰ ਹੈ ਤੇਰੇ ਕੋਲ ਨਾ?
ਇੱਕ ਕਿੱਲਾ ਆਪਾਂ ਨੇ ਵੱਢਦੀ ਆ ਤੇ ਚੈੱਕ ਵੀ ਹੋ ਗਈ ਆਪਣੀ ਮਸ਼ੀਨ, ਤੇ ਅੱਠ ਕਿੱਲੇ ਰਾਤ ਨੂੰ ਵੱਢਣੇ ਆ, ਤੇ ਉਹ ਸਾਹਮਣੇ ਜੰਗਲ ਦੇ ਨਾਲ, ਤੇ ਉਹ ਰਾਤ ਨੂੰ ਵੱਢਾਂਗੇ ਕਿਉਂਕਿ
ਤੇ ਬਾਕੀ ਅੱਜ ਮੀਂਹ ਪਿਆ ਹੋਇਆ, ਹੁਣ ਵੀ ਕਣੀਆਂ ਗਿਰਨ ਲੱਗ ਰਹੀਆਂ, ਮਾਰ ਪੈ ਰਿਹਾ ਦੇਖੋ।
ਆਹ ਦੇਖੋ ਦੇਖੋ ਬਈ ਕਿੱਥਾ ਕਿ
ਛਿੱਟੇ ਪੈ ਰਿਹਾ, ਦੇਖ ਦੋ ਛਿੱਟੇ ਪੈ ਗਏ।
ਉਹ ਛਿੱਟਾ ਪੈ ਗਿਆ ਬਈ ਇੱਕ ਇਸ ਵਾਰ।
ਬਾਈ ਪਹਿਲਾਂ ਹੀ ਮੀਂਹ ਪੈ ਲਿਆ, ਥੋੜੇ ਤੋਂ ਕਣੀਆਂ ਗਿਰਨ ਲੱਗੀ ਦੀਆਂ।
ਸਹੀ ਬਾਤ ਆ ਬਈ, ਮੀਂਹ ਕਣੀ ਮਣੀ ਜੀ ਹੋਣ ਲੱਗੀ ਤੇ ਆਪਣੇ
ਇੱਕ ਸਾਈਡ ਬੱਦਲ ਪੈ ਰਿਹਾ ਫੁੱਲ, ਆ ਦੇਖ ਦੇਖ ਸਕਦੇ ਬੱਦਲ ਫੁੱਲ।
ਇੱਧਰ ਦੇਖੋ ਵੀ ਸੂਰਜ ਨਿਕਲ ਰਿਹਾ ਤੇ ਇੱਧਰ ਪੂਰਾ ਬੱਦਲ ਆ, ਇੱਧਰ ਦੇ ਮੀਂਹ ਆ ਰਿਹਾ, ਉੱਧਰ ਹੈ ਨਹੀਂ।
ਸਾਰੀ ਵੱਢਣੀ ਸੀ ਜਿੰਨੀ।
ਤੂੰ ਵੀ ਲਵਾ ਲੇ ਕਦੇ ਫੁੱਦੂ ਬੰਦੇ।
ਰਾਤ ਨੂੰ ਚਲਾਵਾ ਲਾਣਾ, ਰਾਤ ਨੂੰ ਅੱਠ ਵਜੇ ਕਹਿ ਰਿਹਾ, ਅੱਠ ਵਜੇ ਚਲਾ ਮਸ਼ੀਨ, ਬਾਰਾਂ ਇੱਕ ਵਜੇ ਤੱਕ ਮਸ਼ੀਨ ਚਲਾ ਗਈ, ਜ਼ੋਰ ਲਾਵਾ।
ਉਹ ਵੀਰੇ ਵੀ ਨਹੀਂ ਚੱਲਦੀ ਜੇ ਜੋਈ ਬਦਲਵਾਈ ਰਹੀ ਨਾ ਜੇ।
ਉਹ ਰਾਤ ਨੂੰ ਯਾਰ ਲਾਣ ਲੂਣ ਵਧੀਆ ਹੋ ਜਾਗਾ। ਥਾਨੇ ਇਸ ਤਰ੍ਹਾਂ ਲਾਣ ਕੱਢਦੀ ਆ, ਫਿਰ ਤੂੜੀ ਕਿੱਥੇ ਬਣਾਈ?
ਟੀ ਫ੍ਰੀ ਹੈ।
ਉਹਨੂੰ ਬੈਂਗਣਾ।
What happened? Love T free.
ਇੱਕੀ ਨੰਬਰ ਕੀ ਦੇਸੀ।
ਓ ਯਾਰ ਉਹ ਹੈਲਪਰ ਤਲਾ ਫੋਰਮੈਨ।
ਜਦ ਤੱਕ ਆਪ ਹੱਥ ਨਹੀਂ ਲਾਉਂਦੇ ਕੋਈ ਫਾਇਦਾ ਨਹੀਂ, ਹੈਲਪਰ ਚੜਾ ਰੱਖਿਆ ਉੱਪਰ, ਕੋਈ ਫਾਇਦਾ ਨਹੀਂ।
ਬਾਈ ਇਸਨੇ ਨਾ ਬਾਈ ਮਸ਼ੀਨ ਜਿਹੜੀ ਮਹਾਰਾਸ਼ਟਰ ਤੇ ਇੰਡੀਆ ਲੈ ਕੇ ਆਇਆ, ਪੰਜਾਬ ਲੈ ਕੇ ਆਇਆ ਮਹਾਰਾਸ਼ਟਰ।
ਆਪਾਂ ਬਾਈ ਮੈਂ ਪਹੁੰਚੇ ਕਰਨਾਟਕਾ ਦੇ ਲੱਗੇ ਤੇ ਮੈਂ ਕਰਨਾਟਕਾ ਮਹਾਰਾਸ਼ਟਰ ਮਹਾਰਾਸ਼ਟਰ ਚੱਲੀ ਮਸ਼ੀਨ ਦਾ ਸਾਰਾ ਜ਼ੋਰ ਲਗਾ ਬੈਲ ਦਿਨ, ਤੇ ਉਸ ਤੋਂ ਬਾਅਦ ਮੈਂ ਲੈ ਕੇ ਆਇਆ ਪੂਰਾ ਹਫਤੇ ਕੇ ਵਿੱਚ ਮਸ਼ੀਨ ਆਪਣੇ ਪਿੰਡ ਵਾੜ ਦਿੱਤੀ।
ਕਹਿੰਦੇ ਨਾ ਪਹੁੰਚਿਆ ਬਾਈ?
ਚੱਕਰ ਇਹ ਬਣਿਆ ਦਾ ਕੁਛ ਥੋੜਾ ਜਿਹਾ ਗਿਰਨੇ ਤਾਂ ਕਰ ਲੋੜ ਕੇ ਉੱਪਰ ਨੂੰ ਕੰਪਰੈਸਰ ਪਟ ਕੇ ਦਾ ਆਪਣਾ, ਫੋਰ ਲਾਈਨ ਪਾ ਥੋੜੀ ਦਿੱਕਤ ਪੈ ਗਈ ਸੀ, ਉਸ ਤੋਂ ਬਾਅਦ ਮਿਸਤਰੀ ਮਿਲਿਆ ਨਹੀਂ ਤਾਂ ਫਿਰ ਲੋਡ ਫੁੱਟ ਕਰਕੇ ਆਪਣੇ ਆਪ, ਕਿਉਂਕਿ ਇੰਜਨ ਦਾ ਸਾਰਾ ਤੇਲ ਨਿਕਲ ਗਿਆ ਆਪਣਾ।
ਅੱਛਾ ਅੱਛਾ। ਟਾਇਰ ਦੇਖ ਲਓ ਵੀ, ਟਾਇਰ ਵੀ ਸਾਰੇ ਚੱਟਦੀ ਹੈ ਮਸ਼ੀਨ ਨੇ ਪੂਰੀ।
ਟਾਇਰ ਚੱਟ ਕਰ ਦਈਏ। ਫਿਰ ਪਿਛਲਾ ਯੋ ਆਪਣਾ ਇੱਧਰਲਾ ਟਾਇਰ ਵੀ,
ਨਵੇਂ ਟਾਈਮ ਨਵੀਂ ਮਸ਼ੀਨ ਤੀ ਉਹ ਬਾਈ, ਤੇ ਟਾਇਰ ਦੇਖ ਲਓ ਜਮੀ ਗੰਜੇ ਹੋ ਗਏ ਇਸਕੇ।
ਯੋ ਟਾਇਰ ਆਪਾਂ ਨੇ ਪਾਇਆ ਤਾਂ ਜਿਸੇ ਗੁੱਡੀ ਹੈਗੀ ਤਾਂ ਅੱਸੀ ਦੇ ਲਵਾ, ਇਹ ਦੇਖੋ ਅੱਸੀ ਲਾ ਦੇ, ਵੀਹ ਵੀ ਲੱਗਦੀ, ਤੀਹ ਵੀ ਲੱਗਦੀ ਮਸਾਂ ਗੁੱਡੀ ਲਵਾ ਲਾ ਦੀ ਜਮਾ।
ਅੱਛਾ,
ਯੋ ਯੋ ਕੀ ਕਰਦਾ
ਯੋ ਆਟੀ ਵੀ
ਯੋ ਫੋਰਮੈਨ ਬਾਈ ਨਵਾਂ ਆਇਆ ਇਸ, ਯੋ ਕਿੱਥੇ ਲਾਇਆ ਸੀਜ਼ਨ ਤੋਂ?
ਬਾਬੂ ਟੀ ਵੀ ਹੱਥ ਮਾਰੇ ਬੜੀ ਯੋ ਹੱਥ ਜਾਊਗੀ।
ਮਹਾਰਾਸ਼ਟਰ ਸੀਜ਼ਨ ਲਗਾ ਆਇਆ ਉਹ ਪੂਨੇ ਦੇ ਵਿੱਚ, ਤੇ ਉਹ ਆ ਗਿਆ, ਇੱਕ ਤਰੀਕ ਨੂੰ ਪਹੁੰਚ ਗਿਆ। ਤੇ ਮਨਦੀਪ ਬਾਵੇ ਦਾ ਡਰਾਈਵਰ ਆ ਨਾ, ਫੋਰਮੈਨ ਸੌਰੀ ਸ਼ਕਤੀਮਾਨ।
ਨਸ਼ਿਆਂ ਨੂੰ ਦੀ ਗੁਰੂ
ਤੇ ਉਹ ਹੈਲਪਰ ਰੱਖਿਆ ਵਾ ਬਈ,
ਦੀਪੂ
ਵਾਲਾ ਬਣੀ।
ਇਹ ਚੱਕ ਛੋਟੀ
ਤੇ ਉਹ ਬੰਦਾ ਵੀ ਹੈਲਪਰ ਆ, ਦੇਖੋ ਇਹਨੂੰ ਕੰਮ ਕੁੰਮ ਆਂਦਾ ਨਹੀਂ ਸਹੁਰੇ ਨੂੰ।
ਓਏ ਪੰਦਰਾਂ ਰੁਪਏ ਦਾ
ਤੇ ਬਾਕੀ ਬਈ ਇੱਕ ਚੈਨਲ ਹੋਰ ਤੁਹਾਨੂੰ ਦਿਖਾ ਰਿਹਾ, ਉਹਨੂੰ ਵੀ ਸਬਸਕ੍ਰਾਈਬਰ ਜ਼ਰੂਰ ਕਰਿਓ। ਤੇ ਆਪਾਂ ਨੇ ਜੀ ਐਸ ਜੇ ਮਸ਼ੀਨ ਆ, ਤੇ ਇਸ ਪਾ ਤੁਹਾਨੂੰ ਦਿਖਾਵਾਂ ਆਪਣਾ ਚੈਨਲ ਮਨਦੀਪ ਬਾਵੇਗਾ ਇਸ ਬੰਦੇ ਦਾ, ਜਿਹੜਾ ਇਹਨੇ ਚੈਨਲ ਲਿਖਾਇਆ ਵਾ ਕਿੱਥਾ ਹੈ,
ਆਪਾਂ ਵਲੌਗ ਬਣਾਇਆ ਕਰਾਂਗੇ। ਉਹ ਲਿਖਿਆ ਹੋਇਆ ਮਨਦੀਪ ਬਾਵਾ ਸੱਤ ਸੌ ਛਿਆਸੀ ਚੈਨਲ ਆ ਆਪਣਾ, ਐਟ the rate Mandeep Bawa ਸੱਤ ਸੌ ਛਿਆਸੀ।
ਜੋ ਦੇਖੋ ਬਈ YouTube ਪਾ ਇਹਨੂੰ ਸਬਸਕ੍ਰਾਈਬਰ ਕਰੋ।
ਇੱਥੇ ਛੋਟੀ
ਬਾਕੀ ਸ਼ਾਇਰੀ ਲਿਖਾਈ ਵੀ ਆਪਾਂ ਨੇ
ਦੇਖੋ ਵੀ ਇਹਨੇ ਚਮਚਿਆਂ ਤੋਂ ਉਸਤਾਦ ਤੇ ਕਾਮਾਂ ਕੋਲੋਂ ਬਾਜ ਕਦੇ ਨਹੀਂ ਡਰਦੇ।
ਤੇ ਕੰਮ ਕੋਲੋਂ ਬਾਅਦ ਕਦੇ ਡਰਦੇ ਨਹੀਂ ਹੁੰਦੇ।
ਤਲਾ ਮਨਦੀਪ ਬਾਵਾ ਸੱਤ ਸੌ ਛਿਆਸੀ ਇਸ ਕੀ ਆਈਡੀ ਹੈ ਬਈ, ਫੋਲੋ ਕਰੋ। ਤੇ ਹਰ ਟਾਈਮ ਤੁਹਾਨੂੰ ਬਲੌਗ ਦਿਖਾਉਂਦਾ ਰਹੇਗਾ ਕਿੰਨੇ ਕਿੱਲੇ ਵੱਢਦੀ ਏ। ਤੇ ਬਾਕੀ ਝਾੜ ਦੇਖਦੇ ਆ ਕੀ ਰਹੂਗਾ।
ਝਾੜ ਵੀ ਦੱਸਾਂਗੇ,
ਐਤਕੀ ਝਾੜ ਬਹੁਤ ਵਧੀਆ, ਬਾਕੀ ਕਿਸਮਤ ਬਹੁਤ ਜ਼ਿਆਦਾ ਕਿ ਜਿਹੜੇ ਬੀੜ ਕੇ ਲਵਾ ਉਹਨਾਂ ਝਾੜ ਘੱਟ ਆ, ਤੇ ਬਾਕੀ ਜਿਹੜੇ ਆਪਣਾ ਸਵਾਈ ਵਾਲੀ ਸਾਈਡ ਆਪਣੇ ਤੋਂ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਪਰਲੀ ਸਾਈਡ, ਉਹਦੇ ਝਾੜ ਅੱਛਾ ਵਧੀਆ ਆ ਰਿਹਾ, ਅੱਧੇ ਕਿੱਲੇ ਚ ਵੀਹ ਵੀਹ ਬਾਈ ਕੁਇੰਟਲ ਆ ਰਿਹਾ।
ਲੈ ਝਾੜ ਵੀ ਦੱਸਾਂਗੇ ਐਤਕੀ ਬਲੌਗ ਮਾ।
ਅੱਧੇ ਕਿੱਲੇ ਦਾ ਵੀਹ ਭਾਈ,
ਹਾਂ ਸਿੰਦਰਾ ਮੇਰੇ ਸਾਹਮਣਾ ਵੀਹ ਵੀਹ ਬਾਈ
ਅੱਧੇ ਕਿੱਲੇ ਮਾ ਵੀਹ ਕੁਇੰਟਲ।
ਉਹ ਤਾਰਾ ਅੱਧੇ ਕਿੱਲੇ ਵੀਹ ਵੀਹ ਬਾਈ ਕੁਆਂਟਲ ਬਾਈ
ਕੁਇੰਟਲ ਮੇਰੇ ਸਾਹਮਣਾ
ਏ ਮਸ਼ੀਨ
ਝਾੜ।
ਮਸ਼ੀਨ ਘੰਟੇ ਦੇ ਵਿੱਚ ਵੱਢ ਰਹੀ ਆ ਕਿੱਲਾ, ਘੰਟੇ ਮਾ ਕਿੱਲਾ ਵੱਢ ਰਹੀ ਆ।
ਪਹਿ- ਪਹਿਲੇ ਗੇਅਰ ਮਾ ਤੇ ਦੂਸਰਾ ਦੂਸਰਾ ਗੇਅਰ ਨਹੀਂ ਲਾ ਸਕਦੀ ਜਿਹੜੀ ਮਸ਼ੀਨ
ਦੇਖੋ ਬਈ ਇਹੋ ਬੰਦੇ ਕਹਿ ਰਿਹਾ ਵੀ ਸਵਾਈ ਸਿੰਘ ਵਾਲਾ ਪਿੰਡ ਆ ਆਪਣੇ ਤੋਂ ਛੇ ਸੱਤ ਕਿਲੋਮੀਟਰ ਉੱਥਾ ਬਈ ਅੱਧੇ ਕਿੱਲੇ ਆ ਬਾਈ ਕੁਆਂਟਲ।
ਬਾਈ ਕੁਇੰਟਲ ਮਾਰੇ ਸਾਹਮਣੇ ਚੱਲਿਆ ਵਾ ਕੰਮ। ਅਰ ਲਾਣ ਮੈਲ ਸੀਟ ਸਿੰਦਰ ਦੇਖ ਕੇ ਆਇਆ, ਸਟਾਵਾ ਤੱਕ ਭਰ ਦਿਆ ਮਾਲ, ਪਤਾ ਨਾ ਚੱਲ ਰਿਹਾ ਕੰਮ।
ਤਾਂ ਬਈ ਇਸ ਤਰ੍ਹਾਂ ਨਿਕਲਣ ਲੱਗਾ ਜੇ ਅੱਧੇ ਕਿੱਲੇ ਵਾਂ ਬਾਈ ਤੇ ਕਿੱਲੇ ਵਾਂ
ਬਿਆਲੀ ਚਾਲੀ ਚਾਲੀ ਬਿਆਲੀ ਨਿਕਲ ਰਹੇ ਆ।
ਛੇੜ ਮੰਨ ਨਹੀਂ ਰਿਹਾ ਦੇਖ।
ਚਾਲੀ ਬਿਆਲੀ ਕੁਆਂਟਲ ਬਾਈ ਕਣਕ।
ਪਹਿਲੇ ਗੇਰ ਮਾ ਮਸ਼ੀਨ ਤੁਰ ਰਹੀ ਹੈ, ਦੂਜਾ ਗੇਰ ਲੈਣੀ ਰਹੀ।
ਆਹ ਥਰਾ
ਆਹ ਦੇਖ ਮਸ਼ੀਨ ਚੱਲ ਰਹੀ ਹੈ ਪ੍ਰੀਤ ਮਸ਼ੀਨ ਸਾਹਮਣੇ ਤੇ ਲੋ ਮਾ
ਉਹ ਚੱਲ ਰਹੀ ਹੈ ਬਈ ਇੱਕ ਪ੍ਰੀਤ।
ਪਤਾ ਕਰਾ ਇਸ ਤੋਂ ਸੈਮਸੰਗ ਦਾ ਫੋਨ ਨਹੀਂ, ਆਈਫੋਨ ਫੋਨ ਨਹੀਂ ਹੈ, ਛੋਟਾ ਫੋਨ ਜ਼ੂਮਿੰਗ ਘੱਟ ਆ।
ਠੀਕ ਹੈ ਯਾਰ, ਬਾਈ ਦੀ ਹੋ ਲਿਆ
ਹਾਂ ਬਈ ਮਾਰ ਪਾ ਗਰੀਬ ਆਵਾਂ ਨੇ ਹਜੇ।
ਇੱਕੀ ਕੇ ਨਟਾਂ ਮਾ ਜਿਹੜੀ ਦੇਸੀ ਢੀਵਰੀਆਂ ਚੱਲ ਰਹੀ ਇਸ ਤਰ੍ਹਾਂ ਢੀਵਰੀ ਯਾਰ,
ਤੇ ਓਪੋ ਦਾ ਫੋਨ ਆ ਆਪਣਾ, ਤੇ ਚੈਨਲ ਨੂੰ ਸਬਸਕ੍ਰਾਈਬਰ ਕਰੋ। ਤੇ ਆਪਾਂ
ਇਤਨੀ ਕੀ ਫੜਾਈ ਤੇ ਦਿਨੋਂ ਕਿੱਥੇ ਗਈ ਆ
ਇਸ ਤਰ੍ਹਾਂ ਉਹ ਬਾਈ ਕੀ ਆ,
ਉਹਦੀ ਹੋਈ ਰਿਹਾ ਬਾਈ ਗਈ ਵਜਾ
ਫਿਰ ਲਿਆ ਯਾਰ, ਉਸ ਤਾਂ ਹੈ ਨਹੀਂ ਹੋਰ।
ਉਹ ਯਾਰ ਹੈਲਪਰ ਹੈਲਪਰ ਨੂੰ ਕੀ ਪਤਾ ਯਾਰ ਇਹਨੂੰ।
ਉਸ ਤੇ ਬੜੀਆਂ, ਉਸ ਤੇ ਛੋਟੀ ਦੀ ਭੈਣ ਜੀ ਉਹ ਦੇਖ ਲਈ ਜਮੀ ਤੇ
ਇਸ ਤਰ੍ਹਾਂ ਦੇਸੀ ਨਟ ਪਾ ਚੜ ਰਹੀ ਹੈ।
ਉਹ ਬਈ ਹੈਲਪਰ ਤੇ ਢੀਵਰੀ ਸਤਾਰਾਂ ਨੰਬਰ ਕੀ ਮਾਈ ਲਿਆ, ਬਾਈ ਨੰਬਰ ਕੀ,
ਛੋਟੀ ਮਿਲੇ।
ਜਦ ਤੱਕ ਆਪ ਨਹੀਂ
ਨੂੰ ਕੀ ਪਤਾ ਯਾਰ।
ਉਹ ਹੋ ਜਾ ਵੀ ਹੋ ਜਾ ਯਾਰ,
ਮਰਦੇ ਸਵਰਗ ਨਹੀਂ ਦੇਖਿਆ ਜਾਂਦਾ
ਪਹਿਲਾ ਸੀਜ਼ਨ ਆ ਇਸਕਾ, ਇਹਨੂੰ
ਕਦੇ ਕਦੇ ਹੋ ਜਾ।
ਹੈ ਜੇਡੂ, ਜਦ ਤੱਕ ਆਪ ਨਹੀਂ ਮਰਦੇ ਨਾ
ਨਾ ਨਾ ਜੇ ਤੇਰੇ ਸੀ
ਰੁਪਈਏ ਮੰਗਾ ਬਈ ਤੀਹ ਹਜ਼ਾਰ, ਹੈਲਪਰ ਬੰਦਾ ਆ।
ਹੈ ਜੇਡੂ, ਜਦ ਤੱਕ ਆਪ ਨਹੀਂ ਮਰਦੇ ਸਵਰਗ ਨਹੀਂ ਦੇਖਿਆ ਜਾਂਦਾ।
ਸਹੀ ਬਾਤ ਆ ਬਈ।
ਉੱਧਰ ਵਿੱਚ ਜਾ, ਇਹ ਪਹਿਲਾਂ ਕੀ ਨਹੀਂ ਜਾ ਸਕਦਾ।
ਯੋ ਗੁੱਜਰ ਪੈਸੇ ਮੰਗਾ ਵੀਹ ਤੀਹ ਹਜ਼ਾਰ, ਇਹਨੂੰ ਨੂੰ ਪਤਾ ਨੀ ਢੀਵਰੀ ਸਤਾਰਾਂ ਹੀ ਕਿਹੜੀ ਆ।
ਹੂੰ ਯੋ ਕੀ ਲੈ ਕੇ ਜਾ ਰਹੇ हैं ਉਹ ਮੋਨੀ ਵਾਲੇ ਦਾ ਵੀ ਚੱਲ ਰਿਹਾ ਫਰਨ ਫਰਨ ਮਸ਼ੀਨ ਹੈ
ਮਸ਼ੀਨਾਂ ਵੀ ਕਾਫੀ ਚੱਲ ਰਹੀਆਂ ਅੱਜ
ਸਵੇਰੀ ਰੋਕਦੀ ਸੀ ਨਾ,
ਹੈ
ਬੱਦਲ ਕਰਕੇ, ਤੁਹਾਨੂੰ ਪਤਾ
ਸਵੇਰੀ ਰੋਕਦੀ ਚੱਲ
ਸਵੇਰੇ ਚੱਲ ਰਹੀ।
ਬੱਦਲ ਦੇ ਡਰਦੇ ਨਾ ਮਸ਼ੀਨਾਂ।
ਰਹੀ ਸੀ, ਰੋਕਦੀ ਸੀ, ਫਿਰ ਇਹਨੇ ਵਿੱਚ ਲਾਈ ਆ।
ਤੇ ਇੱਕ ਉਹ ਚੱਲ ਗਈ ਤੇ ਇੱਕ ਇੱਧਰ ਵੱਢ ਗਈ ਆ, ਤੇ ਇੱਕ ਇਸ ਕਿੱਲਾ ਇੰਨੇ ਵੱਢਦੀ ਆ। ਤੇ ਛੇ ਸੱਤ ਕਿੱਲੇ
ਬਸ ਵੀ ਤਵਾਈ ਉਠਾ ਗਈ, ਤਵਾਈ ਵੀ ਸਾਫ ਆਵਾਂਗੇ ਜਿਸ ਤਰ੍ਹਾਂ ਪਲੇਨ ਪਿਆ ਨਾ, ਇਸ ਤਰ੍ਹਾਂ ਦਿਖਾਵਾਂਗੇ। ਬਸ ਕੱਲ ਤੇ ਸਟਾਰਟ ਆ ਕੰਮ, ਕੱਲ ਤੇ ਤਿਆਰ ਹੈ।
ਛੇ ਸੱਤ ਕਿੱਲੇ ਬਈ ਇੰਨੇ ਰਾਤ ਨੂੰ ਵੱਢਣੇ ਆ। ਤੇ ਉਹ ਸਾਹਮਣੇ ਦੇਖੋ ਤੇ ਰਾਤ ਨੂੰ ਵਢਾਣੀ ਆ ਬਾਈ ਕਹਿ ਰਿਹਾ ਬਾਈ।
ਬਸ ਉਹ ਦੇਖ, ਚੱਕ ਲੈ ਬੈਟਰੀਆਂ, ਰਾਤ ਨੂੰ ਵੱਢਣੀ ਉਹਨਾਂ ਦੀ।
ਅੱਛਾ।
ਕਰਦੀ ਹੈ ਖਾਲੀ ਖੇਤ ਉਹਨਾਂ ਨੇ।
ਬਾਕੀ ਵੀਰੋ ਇੱਕ ਕਿੱਲਾ ਵੱਢਦੀ ਆ, ਅਠਾਰਾਂ ਵੀਹ ਕੁਇੰਟਲ ਦਾ ਝਾੜ ਆ ਤੇ ਉਹ ਕਿੱਲਾ ਵੱਢਿਆ ਸਾਰਾ, ਤੇ ਥੋੜਾ ਜਿਹਾ ਲਾਣ ਵੀ ਘੱਟ ਆ ਤੇ ਝਾੜ ਵੀ ਥੋੜਾ ਜਿਹਾ, ਕਿਉਂਕਿ ਵੀਰੋ ਲਵੇ ਜੰਗਲ ਆ, ਸੂਰ ਤੇ ਬਾਂਦਰ ਬਹੁਤ ਨੁਕਸਾਨ ਕਰਾਂ, ਇਸ ਕਰਕੇ ਜੰਗਲ ਦੇ ਲਵਾ ਲਵਾ ਥੋੜਾ ਝਾੜ ਘੱਟ ਹੀ ਰਹਿੰਦਾ, ਕਿਉਂਕਿ ਹਲਕੀ ਜਿਹੀ ਕਣਕ ਹੁੰਦੀ ਆ ਤੇ ਬਾਕੀ ਸੂਰ ਤੇ ਬਾਂਦਰ ਥੋੜਾ ਜਿਹਾ ਨੁਕਸਾਨ ਜ਼ਿਆਦਾ ਕਰਦੇ ਆ ਇਸ ਕਰਕੇ।
ਪੜਾ ਲਿਆ। ਟੈਂਕੀ ਦੇਖ ਕਿੱਥੇ ਹੈਗੀ ਕਿੱਧਰ ਹੀ ਆ? ਉਹ ਆ ਗਿਆ ਪੂਰੀ ਪੂਰੀ ਨੇ ਬੜੀ ਉੱਪਰ ਕਿਸ ਤਰ੍ਹਾਂ
ਤੇ ਬਾਕੀ ਹੋਰ ਜਿਹੜੇ ਕਣਕ ਹਜੇ ਵੱਢਣੀ ਆ ਰਾਤ ਨੂੰ ਅੱਠ ਕਿੱਲੇ, ਤੇ ਉਸਕਾ ਝਾੜ ਵੀ ਆਪਾਂ ਦੇਖਾਂਗੇ। ਤੇ ਬਾਕੀ ਹੁਣ ਤਾਂ ਤੁਹਾਨੂੰ ਪਤਾ ਕੰਮ ਸਟਾਰਟ ਹੋ ਗਿਆ, ਅੱਜ ਦਸ ਅਪ੍ਰੈਲ ਆ ਜਿਹੜੀ, ਤੇ ਮੀਂਹ ਵੀ ਕਿਣ ਮਿਣ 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 ਹੋ ਗਈ ਤੇ ਹੁਣ ਵੀ ਥੋੜਾ ਥੋੜਾ ਆ ਰਿਹਾ, ਤੇ ਦੋ ਦਿਨਾਂ ਦਾ ਦੱਸਿਆ ਹੋਇਆ ਬਾਈ, ਕੋਈ ਪਤਾ ਨਹੀਂ ਹਲੇ।
ਇਹ ਗਿੱਦੜਾ ਹੋਰ ਜੋ ਨੜ ਤੋਂ ਆ ਜਾਏਗਾ, ਜੋ ਆ ਜਾਏਗਾ ਬਸ।
ਤੇ ਬਾਕੀ ਇੱਕ ਕਿੱਲਾ ਵੱਢਤੀ ਆ ਤੇ ਹੁਣ ਫਰੀ ਆ ਮਸ਼ੀਨ, ਤੇ ਰਾਤ ਨੂੰ ਚੱਲੇਗੀ।
ਇਹ ਦੇਖੀ, ਉਹ ਆਈ ਲੋਡਿੰਗ ਦੀ ਪਟਾ ਲਾ ਫਟਾਫਟ। ਪਟਾ ਤਾਂ ਮਣੀ ਪਟਾ ਦੇ ਦੇ ਯਾਰ, ਜਿਹੜੀ ਕੰਮ ਲਾ
ਤੇ ਬਾਕੀ ਆਪਾਂ ਤੁਹਾਨੂੰ ਹਰ ਡੇਲੀ ਤੱਕ ਬਲੌਗ ਪਾਉਂਦੇ ਰਹਾਂਗੇ, ਦਿਖਾਉਂਦੇ ਰਹਾਂਗੇ, ਤੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਦਿਖਾਉਂਦੇ ਰਹਾਂਗੇ ਆਪਾਂ ਤੁਹਾਨੂੰ।
ਚਿੱਟਾ ਦੇ। ਪਟਾ ਇਹ ਉਹਦਾ ਲਾਣਾ ਇੱਥੇ ਬੜੇ ਪਾਣੀ ਕਿੱਥੋਂ? ਓ ਯਾਰ, ਪਟਾ ਦਿਖਾ ਦੇ ਯਾਰ।
ਲੈ ਬੜ।
ਪਟਾ ਦੇ।
ਹੈਲਪਰ ਉਹ ਕਰ ਯਾਰ, ਪਾਣੀ ਲਿਆ ਗਲਾਸ
ਪਾਣੀ ਇਹੀ ਨਹੀਂ ਮੇਰਾ ਕਾਲਾ ਪਾਣੀ।
ਬਈ, ਮਸ਼ੀਨ ਚਲਾ ਦੀ। ਹੈਲਪਰ ਤੇਰਾ ਕੰਮ ਗਿਆ, ਤੈਨੇ ਪਾਣੀ ਮਸ਼ੀਨ ਪਾ ਗਰੀਸ ਗਰੂਸ ਕਰਨ
ਰੇ ਮਸ਼ੀਨ ਚਲਾਣੀ ਆ ਮੈਨੇ।
ਪਤਾ ਇੱਕ ਆਪਾਂ ਨੇ ਮਸ਼ੀਨ ਵਾਸਤੇ ਪਾਣੀ ਰੱਖਿਆ ਪਿਆ, ਪਾਣ ਪੂਣ ਵਾਸਤੇ ਰੱਖਿਆ ਪਿਆ, ਕਿਉਂਕਿ ਪੀਣ ਵਾਲਾ ਪਾਣੀ ਆਪਾਂ ਨੇ।
ਬਈ। ਉਹ ਉਹ ਬੰਦਾ ਪਾਣ
ਚਾਰ ਦਿਨਾਂ ਬਲੌਗ ਚੈੱਕ ਕਰ ਲਿਆ, ਮੈਂ ਹੀ ਮਗਰਾ ਵੜਦਾ ਕੋਈ ਨਹੀਂ ਹੋਣਾ,
ਵੜਦਾ ਨਹੀਂ ਹੁੰਦਾ ਤਾਂ ਇਹ ਤਾਂ ਹੈਲਪਰ ਰੱਖਿਆ ਬਾ ਤਾਂ ਪਹਿਲੇ ਸੀਜ਼ਨ ਮੈਂ ਤੈਨੂੰ ਡਰਾਈਵਰ ਥੋੜੀ ਬਣਾਵਾਂਗੇ, ਰੋਟੀ ਰੋਟੀ ਪਕਾਵਾਂਗੇ ਤੇਰੇ ਲਈ।
ਕੋਈ ਨਹੀਂ ਹੋਣਾ। ਪਟਾ ਦੇ ਓਏ ਸਾਲੇ, ਪਟਾ ਬੜਾ ਦੇ, ਚੌੜਾ ਚੌੜਾ ਪਟਾ।
ਇਹਦੇ ਬੜਾ ਬੜਾ ਕਿਸੇ ਨੂੰ ਮਾਂ ਬਣਾਉਣੇ ਆ।
ਮੇਰੇ ਤੋਂ ਲੱਗ ਰਿਹਾ ਇਹਨਾਂ ਵਾਲੇ ਭੱਜ ਗਿਆ ਆਪਣੇ ਡੀ।
ਜਾ ਜਾ ਭੱਜ ਕੇ ਜਾ, ਤਾਂ ਹੈਲਪਰ ਚੱਲ।
ਜਾ ਜੀ ਲਿਆ।
ਦੀਪੂ ਸੈਂਟੀ ਪਹੁੰਚ ਜਾ, ਨਾਮ ਲੈ ਦੀ ਸਮਾਨ ਜਾ
ਜਾ ਬਖਸ਼ਾ ਭੈਣ ਦਾ ਵੀਰ ਬਾਤ ਕਰੀ ਨਹੀਂ ਭੱਜ ਹਲਾ ਉਤਰ ਕੇ ਜਾ ਮੋਟਰਸਾਈਕਲ ਨਾਲ।
ਤੇ ਬੱਦਲ ਬਈ ਪੂਰਾ ਖੜਿਆ ਹਲੇ, ਤੇ ਲਵਾ ਜੰਗਲ ਵੀ ਆ।
ਕਰਾ ਯਾਰ ਫੋਨ ਕਿਸ ਵਾਸਤੇ ਕਰੋ, ਕਰਾ ਫੋਨ ਕਰੋ, ਸਮਾਨ ਮੰਗਾਓ, ਸਮਾਨ ਪਿੱਛੇ ਕੋ ਡਰ।
ਉਹ ਜੰਗਲ ਕਰਕੇ ਹੋਈ ਆ ਕਣਕ ਕਿਸ ਤਰ੍ਹਾਂ ਹਲੋ।
ਤੇ ਬਾਕੀ ਵੀਰੋ ਵੱਢਦੀ ਤੇ ਰਾਤ ਨੂੰ ਚਲੇਗੀ, ਤੇ ਬਾਕੀ ਤੁਹਾਨੂੰ ਅਗਲੇ ਬਲੌਗ ਮੈਂ ਦਿਖਾਵਾਂਗੇ। ਤੇ ਫੋਰਮੈਨ ਲੱਗ ਰਿਹਾ ਵੀ ਥੋੜੀ ਮੋਟੀ ਜਿਹੜੀ ਕਮੀ ਪੇਸ਼ੀ ਦੂਰ ਕਰ ਰਿਹਾ।
ਦੇਖ ਝੰਡੇ ਵਾਲਾ ਪੱਟਾ ਓਏ, ਉਹ ਝੰਡੇ ਵਾਲਾ ਤਾਂ ਵਧੀਆ ਲਾ ਰਿਹਾ ਸਾਈਡ ਮਾ, ਭੈਣ ਦੂਰ ਦੂਰ ਹੋਵਾ ਦੂਰੀ ਹੋ ਜਾ ਇਸ ਤੇ।
ਜੋ ਰਾ ਤੇਰੇ ਵਰਗਾ ਉਧਰ ਨੂੰ ਨਹੀਂ ਨਾ ਜਾਂਦਾ,
ਝੰਡੇ ਕਰਕੇ ਲਾ ਰਿਹਾ, ਝੰਡਾ ਲਾ ਰਿਹਾ ਇਹਦਾ।
ਪਤਾ ਮੈਨੂੰ। ਝੰਡੇ ਵਾਸਤੇ ਸਪੈਸ਼ਲ ਪੱਤੀ ਲਵਾਈ ਪਈ ਆ ਬਾਈ, ਜੀ ਐਸ ਯੂ ਨੌ ਸੌ ਪਚਪਨ। ਪਾਣੀ ਲਿਆ ਦੋ ਯਾਰ।
ਪਾਣੀ ਲਿਆ ਰਹੇ ਬਸ, ਆ ਗਿਆ ਹੋ।
ਬਾਕੀ ਵੀਡੀਓ ਵਧੀਆ ਲੱਗੇ ਵੀਰੋ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।